ਹਾਂਜੀ ਸਰ, ਅੱਜ ਪ੍ਰੋਗਰਾਮ ਰੱਖਿਆ ਗਿਆ ਇੱਥੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਵਿਜੇ ਦਿਵਸ 1971 ਦੀ, ਜਿਹੜੇ ਵਾਰ ਫਾਈਟਰ ਨੇ ਔਰ ਜੋ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਦੇ ਵਿੱਚ ਹੈ। ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨ ਕੀਤਾ ਜਾ ਰਿਹਾ ਇੱਥੇ ਆਪਣੇ ਯੂਨੀਵਰਸਿਟੀ ਵੱਲੋਂ। ਤੇ ਸਾਡੇ ਪੰਜ ਲੀਗਸ ਨੇ, ਲੌਂਗੋਵਾਲ, ਧੂਰੀ, ਸ਼ੇਰਪੁਰ, ਸੰਗਰੂਰ ਤੇ ਮਾਲੇਰਕੋਟਲਾ। ਉਹਨਾਂ ਦੇ ਜਿਹੜੇ ਐਕਸ ਸਰਵਿਸਮੈਨ ਨੇ, ਉਹ ਸਾਡੇ ਨਾਲ ਪਾਰਟੀਸਪੇਟ ਕਰ ਰਹੇ ਨੇ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਸਹਿਯੋਗੀਆਂ ਦਾ, ਡਾਕਟਰ ਸਾਹਿਬ ਨੇ, ਡਾਕਟਰ ਸ਼ਹਿਜ਼ਾਦ ਜੀ, ਗ੍ਰੰਥ ਸਾਹਿਬ ਜੀ ਤੇ ਹੋਰ ਜਿਨ੍ਹਾਂ ਵੀ ਸਾਡਾ ਸਹਿਯੋਗ ਦਿੱਤਾ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਲਈ, ਮੈਂ ਉਹਨਾਂ ਦਾ ਤਹਿ ਦਿਲੋਂ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਸਾਡੇ ਫੌਜੀਆਂ ਦੀ ਯਾਦ ਦੇ ਵਿੱਚ ਇੱਦਾਂ ਦੇ ਪ੍ਰੋਗਰਾਮ ਇਨਸ਼ਾਅੱਲਾ ਅੱਗੇ ਵੀ ਹੋਇਆ ਕਰਨਗੇ।
ਸਿੰਘ ਜੀ ਢੀਂਡਸਾ ਸਾਹਿਬ ਬੋਲਣਗੇ, ਉਸ ਤੋਂ ਬਾਅਦ ਕਮਲ ਵਰਮਾ ਜੀ ਬੋਲਣਗੇ, ਉਸ ਤੋਂ ਬਾਅਦ ਜੋ ਵੀ ਬੁਲਾਰਿਆਂ ਨੇ ਬੋਲਣਾ ਹੈ, ਪਲੀਜ਼ ਕਿਰਪਾ ਕਰਕੇ ਮੈਨੂੰ ਦੱਸਦੇ ਰਹੋ ਤੇ ਉਸ ਤਰ੍ਹਾਂ ਅਸੀਂ ਬੁਲਾਉਂਦੇ ਰਹਾਂਗੇ। ਲਓ ਜੀ, ਪਰਮਜੀਤ ਸਿੰਘ ਜੀ ਢੀਂਡਸਾ ਸਾਹਿਬ।
ਮੇਰੇ ਬਹੁਤ ਹੀ ਸਤਿਕਾਰਯੋਗ ਕਰਨਲ ਪੁਨੀਆ ਸਾਹਿਬ, ਕੈਪਟਨ ਬਲਦੇਵ ਸਿੰਘ, ਕੈਪਟਨ ਕਾਕਾ ਸਿੰਘ, ਬਹੁਤ ਹੀ ਸਤਿਕਾਰਯੋਗ ਜੋ ਕਿ ਰੈਗੂਲਰ ਸੂਬੇਦਾਰ ਸਾਹਿਬ ਤੇ ਨਾਲ ਹੀ ਹੌਲਦਾਰ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਰੁਸਤਮ ਅਲੀ ਜੀ ਤੇ ਨਾਲ ਉਹਨਾਂ ਦੇ ਪ੍ਰਵੇਸ਼ ਜੀ, ਸਾਡੇ ਬਹਾਦਰ ਜਵਾਨ, ਬਹਾਦਰ ਵੀਰ ਨਾਰੀਆਂ, ਜਿਨੇ ਵੀ ਸਾਡੇ, ਮੈਨੂੰ ਬੜਾ ਪ੍ਰਾਊਡ ਹੋ ਰਿਹਾ ਹੈ। ਸਾਡੇ ਦੇ ਵਿੱਚ 1965 1971 ਦੇ ਹੀਰੋ, 1965 1971 ਦੇ ਜੰਗ ਦੇ ਹੀਰੋ, ਵਾਰ ਹੀਰੋ ਸਾਡੇ ਦੇ ਵਿੱਚ ਬੈਠੇ ਨੇਗੇ। ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਾਂ, ਜੇ ਤੁਹਾਡਾ ਕੋਈ ਲੂੰ ਲੂੰ ਖੜ੍ਹਾ ਹੋ ਜਾਵੇ ਜਾਂ ਜਿਨ੍ਹਾਂ ਨੇ ਜੰਗਾਂ ਨਹੀਂ ਦੇਖੀਆਂ, ਜੰਗ ਮੈਂ ਵੀ ਨਹੀਂ ਦੇਖੀ, ਪਰ ਜੰਗ ਨੂੰ ਚਲਾਉਣ ਦੇ ਵਾਸਤੇ ਜੰਗਾਂ ਲੜੀਆਂ ਕਿਵੇਂ ਜਾਂਦੀਆਂ ਨੇ ਤੇ ਅਸੀਂ ਆਪਣੇ ਉਸਤਾਦਾਂ ਤੋਂ, ਆਪਣੇ ਕਰਨਲ ਸਾਹਿਬ ਵਰਗਿਆਂ ਤੋਂ ਅਸੀਂ ਨੇ ਮਤਲਬ ਕਿ ਸੁਣਿਆ, ਪੜ੍ਹਿਆ, ਇਤਿਹਾਸ ਨੂੰ ਪੜ੍ਹਿਆ। 7 Div, Infantry Div, Firozpur, 65 Brigade, ਜਿਹਦੇ ਵਿੱਚ ਤਿੰਨ ਪਲਟਨਾਂ, 4 ਸਿੱਖ, 16 ਪੰਜਾਬ, ਸੈਕੰਡ ਪਟਿਆਲਾ ਔਰ 9 ਮਦਰਾਸ। ਮਦਰਾਸ ਦੀਆਂ ਇਹ ਤੇ ਸਿੱਖ ਤੇ ਪੰਜਾਬ ਰੈਜੀਮੈਂਟ ਤਿੰਨੋਂ ਨੂੰ ਹੁਕਮ ਮਿਲ ਗਿਆ, ਜੰਗ ਸ਼ੁਰੂ ਹੋਣ ਲੱਗੀ ਹੈ।
ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਮੀਤ ਕੌਰ, wife of late honourable Captain Jaswant Singh ji, RT। ਤੇ ਸਰ, ਸਾਡਾ ਇਹ ਮਤਲਬ ਮੇਰੇ ਹਸਬੈਂਡ ਨੇ ਵੀ ਮਤਲਬ ਪਾਰਟੀਸਪੇਟ ਕੀਤਾ 62, 65, 71 ਦੀ ਲੜਾਈ ਵਿੱਚ। ਤੇ ਮਤਲਬ ਸਾਨੂੰ ਮਤਲਬ ਇਹਨਾਂ ਦੀ ਯਾਦ ਕਰਨਾ, ਮਤਲਬ ਮੇਰੇ ਵੀਰ ਨਾਰੀਆਂ ਨੇ, ਮਾਤਾਵਾਂ ਨੇ, ਕਈ ਵਿਚਾਰੀਆਂ ਨਹੀਂ ਭੋਲੀਆਂ ਨੂੰ ਨਹੀਂ ਪਤਾ, ਵਿਚਾਰੀਆਂ ਥੋੜ੍ਹਾ ਇੱਦਾਂ ਨੇ, ਤੇ ਉਹਨਾਂ ਨੂੰ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ, ਤੇ ਉਹਨਾਂ ਨੂੰ ਮੈਂ ਸਮੇਂ ਸਮੇਂ ਸਿਰ ਮਤਲਬ ਮੇਰੇ ਡਾਕਟਰ ਸਾਹਿਬ ਜਿਵੇਂ ਮੇਰੇ ਸੀਨੀਅਰ ਨੁਮਾਇੰਦੇ ਨੇ, ਉਹਨਾਂ ਦੀ ਹੈਲਪ ਲੈ ਕੇ ਮੈਂ ਉਹਨਾਂ ਨੂੰ ਸਮੇਂ ਸਮੇਂ ਸਿਰ ਉਹਨਾਂ ਦੀ ਹੈਲਪ ਕਰਦੀ ਹਾਂ। ਪਰ ਸਭ ਤੋਂ ਵੱਡਾ ਮੇਰੇ ਡਾਕਟਰ ਰੁਸਤਮ ਅਲੀ ਜੀ, ਵੈਰੀ ਵੈਰੀ thank you, ਮੇਰੇ ਬੇਟੇ ਨੇ ਜੋ ਇਹਨਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਅਸੀਂ ਇਹਨਾਂ ਦੇ ਰਿਣੀ ਰਹਾਂਗੇ, ਅਸੀਂ ਇਹਨਾਂ ਦੇ ਕਰਜ਼ੇ ਰਹਾਂਗੇ।
Thank you.
ਮੈਂ ਚਾਹੁੰਦਾ ਜੀ, ਅੱਜ ਜੋ ਡਾਕਟਰ ਰੁਸਤਮ ਜੀ ਨੇ ਇਹ ਉਪਰਾਲਾ ਕਰਿਆ ਸਾਡੇ ਮਲੇਰਕੋਟਲੇ ਦੀ ਧਰਤੀ ਤੇ, ਮਲੇਰਕੋਟਲਾ ਕਲੱਬ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ, ਜਿਹੜਾ ਕਿ ਵਿਜੇ ਦਿਵਸ ਹੈ, ਸ਼ਹੀਦਾਂ ਨੂੰ ਸਨਮਾਨਿਤ ਕਰਨ ਦਾ ਜੀ। ਇਹ ਸਾਡੇ ਮਲੇਰਕੋਟਲੇ ਲਈ ਬਹੁਤ ਮਾਣ ਦਾ ਵਿਸ਼ਾ ਹੈ ਜੀ ਇਹ, ਤੇ ਮੈਂ ਉਹਨਾਂ ਨੂੰ thanks ਵੀ ਕਰਦਾ ਜੀ, ਕਿਉਂਕਿ ਇਹ ਜਿਹੜੀਆਂ ਆਪਣੇ ਅੱਗੇ ਆ ਕੇ ਆਪਾਂ ਨੂੰ ਸਪੋਰਟ ਕਰਦੀਆਂ ਨੇ ਇਹ ਫੌਜਾਂ, ਇਹ ਜਿਨ੍ਹਾਂ ਨੂੰ ਅੱਜ ਆਪਾਂ ਮਾਣ ਦੇ ਰਹੇ ਹਾਂ, ਸਨਮਾਨ ਦੇ ਰਹੇ ਹਾਂ, ਇਹ ਕੋਈ ਆਪਾਂ ਉਹਨਾਂ ਨੂੰ ਮਾਣ ਸਨਮਾਨ ਨਹੀਂ ਦੇ ਰਹੇ, ਬਲਕਿ ਕੁਝ ਵੀ ਨਹੀਂ ਦੇ ਪਾ ਰਹੇ ਉਹਨਾਂ ਨੂੰ, ਕਿਉਂਕਿ ਉਹ ਸਾਡੀ ਹਮੇਸ਼ਾ ਅਸੀਂ ਸੌਂਦੇ ਹਾਂ ਤਾਂ ਉਹਨਾਂ ਦੀ ਸੁਰੱਖਿਆ ਦੇ ਕਾਰਨ ਸੋ ਰਹੇ ਹਾਂ ਜੀ ਉੱਥੇ। ਨਹੀਂ ਤਾਂ ਇਹ ਬਹੁਤ ਅਸੀਂ ਬੇਚੈਨ ਹੋ ਕੇ ਭੱਜਾਂਗੇ। ਇਹ ਲੋਕ ਸਾਡੀ ਰੱਖਿਆ ਕਰ ਰਹੇ ਨੇ ਔਰ ਮੈਂ ਇਹਨਾਂ ਦਾ ਦਿਲੋਂ, ਤਹਿ ਦਿਲੋਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਕਿ ਇਹ ਸਾਡੀ ਜਿਹੜਾ ਰੁਸਤਮ ਜੀ ਨੇ ਫੰਕਸ਼ਨ ਰੱਖਿਆ। ਬਹੁਤ ਬਹੁਤ ਸ਼ੁਕਰੀਆ ਰੁਸਤਮ ਜੀ ਦਾ, ਬਹੁਤ ਬਹੁਤ ਸ਼ੁਕਰੀਆ। Thank you.
Gurmeet Kaur.